ਹਾਂਜੀ ਸਰ, ਸਾਡੇ FIR 31/25 ਦਰਜ ਹੋਈ ਸੀ 363 66 ਦੀ, ਤੇ ਲੜਕੀ ਇੱਕ ਲਾਪਤਾ ਹੋ ਗਈ ਸੀ ਤੇ ਅਸੀਂ ਉਸ ਲੜਕੀ ਨੂੰ ਟਰੇਸ ਕਰਨ ਲਈ ਲਗਾਤਾਰ ਸਾਡੀਆਂ ਪੁਲਿਸ ਟੀਮਾਂ ਕੁਰਾਲੀ, ਮੋਰਿੰਡੇ, ਚੰਡੀਗੜ੍ਹ ਮਤਲਬ ਛਾਪੇਮਾਰੀ ਕਰਦੇ ਰਹੇ, ਅੰਮ੍ਰਿਤਸਰ ਤੱਕ। ਸਾਨੂੰ ਅੱਜ ਸਫਲਤਾ ਪ੍ਰਾਪਤ ਹੋਈ ਆ, ਲੜਕੀ ਸਾਨੂੰ ਮਿਲ ਗਈ, ਮਾਤਾ ਪਿਤਾ ਦੇ ਹਵਾਲੇ ਕਰ ਦਿੱਤੀ ਆ ਜੀ।
ਕਿੰਨੀ ਕੁ ਉਮਰ ਹੈ ਜੀ?
ਕਿੰਨੀ ਕੁ ਉਮਰ ਹੈ ਜੀ? ਕਿੰਨੇ ਟਾਈਮ ਦਾ ਮਾਮਲਾ ਹੈ ਜਿਹੜਾ ਹੈਗਾ?
ਇਹ ਫਰਵਰੀ 2025 ਦਾ ਜੀ, ਤੇ ਲੜਕੀ ਦੀ ਉਮਰ ਕਰੀਬ 14 ਕੁ ਸਾਲਾਂ ਦੀ ਹੈ ਜੀ।
ਤੇ ਕੀ ਇਨਸੀਡੈਂਟ ਸਾਰਾ ਜਿਹੜਾ ਅੱਜ ਗ੍ਰਿਫਤਾਰੀ ਪਈ ਹੈ ਜੀ ਇਹਦੀ ਫਿਰ?
ਜੀ, ਲੜਕੇ ਦੀ ਅਸੀਂ ਅਰੈਸਟ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕੀ ਨਾਮ ਵਗੈਰਾ ਕੀ ਹੈ ਜੀ ਲੜਕੇ ਦੀ, ਉਮਰ ਕਿੰਨੀ ਹੈਗੀ ਹੈ?
ਲੜਕੇ ਦੀ ਪਲੱਸ 21, 20 ਕੁ ਸਾਲ ਦੀ ਹੋਊਗੀ, 20 ਸਾਲ ਦੀ ਹੋਊਗੀ ਔਸਤ, ਹਾਂਜੀ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।